ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਕ ਮਹਿਤਾ ਵਿਖੇ ਇਸ ਟਕਸਾਲ ਦੇ 14ਵੇਂ ਮੁਖੀ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ 20ਵੀਂ ਸਦੀ ਦੇ ਮਹਾਨ ਸਿੱਖ ਔਰ ਮਹਾਨ ਰੁਤਬੇ ਬਖਸ਼ਿਸ਼ ਕੀਤੇ, ਉਹਨਾਂ ਦੀ ਪਵਿੱਤਰ ਸ਼ਹੀਦੀ ਦੀ ਯਾਦ ਦੇ ਵਿੱਚ ਤੇ ਸਾਡੇ ਸਤਿਕਾਰਯੋਗ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਸਤਿਕਾਰਯੋਗ ਸੁਪੁੱਤਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਔਰ ਜਨਰਲ ਸ਼ਬੇਗ ਸਿੰਘ ਜੀ, ਜਿਹੜੇ ਕਿਸੇ ਵੇਲੇ ਭਾਰਤੀ ਫੌਜ ਦੇ ਵਿੱਚ ਇਸ ਮੁਲਕ ਦੀ ਲੜਾਈ ਵਿੱਚ ਕਮਾਂਡ ਕਰਦੇ ਰਹੇ, ਬਾਬਾ ਠਾਰਾ ਸਿੰਘ ਜੀ ਤੇ ਸਮੂਹਿਕ ਤੌਰ ਤੇ ਸਾਰੇ ਜਿੰਨੇ ਵੀ ਉਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਪਵਿੱਤਰ ਯਾਦ ਨੂੰ ਸਮਰਪਿਤ ਆਪਾਂ ਅੱਜ ਇਸ ਜੋੜ ਮੇਲੇ ਦੇ ਵਿੱਚ ਬੈਠੇ ਹਾਂ। ਜੋੜ ਮੇਲਾ ਮੈਂ ਇਸ ਕਰਕੇ ਕਹਿਣਾ ਕਿ ਆਹ ਜਿਹੜੀ ਸਟੇਜ ਹੈ, ਇਹਦੇ ਉੱਤੇ ਕੋਈ ਨਹੀਂ ਮਹਾਂਪੁਰਸ਼, ਚਾਹੇ ਕਾਰ ਸੇਵਾ ਵਾਲੇ ਮਹਾਂਪੁਰਸ਼, ਚਾਹੇ ਕਲੇਰਾਂ ਵਾਲੇ ਮਹਾਂਪੁਰਸ਼, ਚਾਹੇ ਰਾੜਾ ਸਾਹਿਬ ਸੰਪਰਦਾ, ਚਾਹੇ ਨਾਨਕਸਰ ਸੰਪਰਦਾ, ਚਾਹੇ ਨਿਹੰਗ ਸਿੰਘਾਂ ਦੇ ਸਿਰਮੌਰ ਸ਼ਖਸੀਅਤਾਂ, ਇਹ ਸਾਰੀਆਂ ਉਸ ਪਵਿੱਤਰ ਯਾਦ ਦੇ ਵਿੱਚ ਅੱਜ ਜੁੜ ਕੇ ਬੈਠੀਆਂ। ਮੈਂ ਲੰਬਾ ਨਹੀਂ ਬੋਲਣਾ, 2-3 ਮਿੰਟ 'ਚ ਆਪਣੀ ਵਿਚਾਰ ਸਮੇਟ ਕੇ ਤੁਹਾਤੋਂ ਛੁੱਟੀ ਲੈ ਲੈਣੀ ਆ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜੇ ਨਿਰਮਲ ਪੰਥ ਚਲਾਇਆ ਸੀ, ਉਸ ਵੇਲੇ ਗੁਰੂ ਸਾਹਿਬ ਜੀ ਦੇ ਨਾਲ ਝਗੜਾ ਕਿਉਂ ਕੀਤਾ ਜਾਂਦਾ ਸੀ, ਜਿਹੜਾ ਅੱਜ ਤੱਕ ਵੀ ਝਗੜਾ ਬਰਕਰਾਰ ਆ। ਅੱਜ ਵੀ ਗੁਰੂ ਪਾਤਸ਼ਾਹ ਦੇ ਗੁਰ ਸਥਾਨਾਂ ਦੇ ਉੱਤੇ ਤੇ ਜਿਹੜੀ ਗੁਰੂ ਸਿੱਖਿਆ ਉਹਨੂੰ ਅੱਜ ਵੀ ਲੋਕਾਂ ਨੂੰ ਭਾਉਂਦੀ ਨਹੀਂ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਊਚ ਨੀਚ ਦਾ ਫਾਸਲਾ ਖਤਮ ਕੀਤਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਗਰੀਬ ਅਮੀਰ ਦਾ ਪਾੜਾ ਖਤਮ ਕੀਤਾ। ਸਾਰੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ। ਇਹੀਓ ਕਾਰਨ ਸੀ ਕਿ ਬਾਬਰ ਨੇ ਗੁਰੂ ਸਾਹਿਬ ਨਾਲ ਈਰਖਾ ਰੱਖੀ, ਗੁਰੂ ਸਾਹਿਬ ਜੀ ਨੇ ਸੱਚ ਵੀ ਪ੍ਰਗਟ ਕੀਤਾ। ਬਾਬਰ ਨੂੰ ਜਾਬਰ ਵੀ ਕਿਹਾ ਤੇ ਸੱਚ ਦੇ ਬੋਲ ਜਿਹਨੂੰ ਆਪਾਂ ਹੁਣੇ ਬਾਬਾ ਬੰਤਾ ਸਿੰਘ ਜੀ ਤੁਹਾਡੇ ਨਾਲ ਸਾਂਝ ਪਾ ਕੇ ਗਏ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ, ਪਵਿੱਤਰ ਗੁਰਬਾਣੀ ਦੀ ਰਚਨਾ ਕਰਕੇ ਉਹਨਾਂ ਰੂਹਾਂ ਨੂੰ ਸਿੱਖਿਆ ਵੀ ਦਿੱਤੀ ਜਿਹੜੀ ਅੱਜ ਵੀ ਸਾਡੀ ਯੋਗ ਅਗਵਾਈ ਕਰਦੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਦੇ ਇਸ ਪਵਿੱਤਰ ਫਲਸਫੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣੇ ਤੌਰ ਤੇ ਪ੍ਰਬੰਧ ਕਰਦੀ ਆ, ਪਰ ਇਹ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ, ਜਿਹੜੀ ਉਸ ਮਹਾਨ ਅਨੋਖੇ ਸ਼ਹੀਦ ਅਦੁੱਤੀ ਸ਼ਖਸੀਅਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੇ ਇਸ ਸੰਪਰਦਾ ਦੀ ਅਗਵਾਈ ਕਰਦੇ ਆ, ਉਹ ਅਗਵਾਈ ਕੀ ਕਰਦੇ ਆ? ਉਹ ਸੀਸ ਭੇਟ ਕਰਕੇ ਇਸ ਸੰਪਰਦਾ ਦੀ ਅਗਵਾਈ ਕਰਦੇ ਆ। ਜੇ ਬਾਬਾ ਗੁਰਬਖਸ਼ ਸਿੰਘ ਜੀ ਦੇ ਹਿੱਸੇ ਆਇਆ ਸ਼ਹਾਦਤ ਆਈ, ਤੇ ਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਹਿੱਸੇ ਆਇਆ ਤਾਂ ਉਹ ਪੁਰਾਣੀ ਪਰੰਪਰਾ ਬਾਬਾ ਦੀਪ ਸਿੰਘ ਵਾਲੀ ਮੁੜ ਉਜਾਗਰ ਹੋਈ ਇਸ 20ਵੀਂ ਸਦੀ ਦੇ ਵਿੱਚ। ਇਹ ਮਹਾਨ ਸੰਪਰਦਾ ਦਾ ਇਹ ਯੋਗਦਾਨ ਆ, ਕੋਈ ਜਾਤ ਲਈ ਨਹੀਂ, ਕਿਉਂਕਿ ਕਿਹੜੀ ਲੜਾਈ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ? ਉਹ ਸੀ ਇਸ ਅਕਾਲੀ ਦਲ ਵੱਲੋਂ ਤੇ ਬਾਬਾ ਜੀ ਵੱਲੋਂ ਧਰਮ ਯੁੱਧ ਮੋਰਚਾ, ਜਿਹਦੀ ਅਗਵਾਈ ਦੋਵੇਂ ਜਥੇਬੰਦੀਆਂ ਕਰਦੀਆਂ ਸੀ। ਭਾਵੇਂ ਵਖਰੇਵੇਂ ਵੀ ਕਈ ਵਾਰੀ ਆਉਂਦੇ ਰਹੇ, ਪਰ ਵਖਰੇਵਿਆਂ ਦੇ ਬਾਵਜੂਦ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਹਮੇਸ਼ਾ ਹੀ ਸਤਿਕਾਰ ਕੀਤਾ ਉਹਨਾਂ ਜਥੇਬੰਦੀਆਂ ਦਾ, ਇਹ ਸੁਮੇਲ ਬਣਾ ਕੇ ਰੱਖਿਆ ਦਮਦਮੀ ਟਕਸਾਲ ਨੇ। ਤੇ ਮੈਂ ਸੱਚਖੰਡ ਵਾਸੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਗੁਰਮਤਿ ਦੀਆਂ ਜਿਸ ਵੇਲੇ ਲੱਗਦਾ ਸੀ ਵੀ ਗੁਰਮਤਿ ਦੇ ਵਿੱਚ ਕੁਝ ਤਬਦੀਲੀਆਂ ਹੋ ਰਹੀਆਂ, ਉਸ ਵੇਲੇ ਫਿਰ ਬੈਠੇ ਨਹੀਂ, ਕਿਉਂਕਿ ਸੰਤ ਤੇ ਸਿਪਾਹੀ ਦਾ ਰੋਲ ਨਿਭਾਇਆ, ਕਿਉਂਕਿ ਮੰਗਲਾਂ ਦੇ ਕੁਝ ਝਗੜੇ ਪੈ ਗਏ ਸੀ, ਉਹ ਪਵਿੱਤਰ ਗੁਰਬਾਣੀ ਨੂੰ ਇਨ ਬਿਨ ਲਾਗੂ ਕਰਾਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਵੀ ਦਿੱਤਾ ਤੇ ਸੁਚੇਤ ਵੀ ਕੀਤਾ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬੜਾ ਔਖਾ ਸਮਾਂ ਸੀ, ਹੀਹਾ ਨਹੀਂ ਸੀ ਕੋਈ ਕਰਦਾ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜੇਲ੍ਹਾਂ ਵਿੱਚ ਬੈਠੇ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਜੇਲ੍ਹਾਂ 'ਚ ਬੈਠੇ ਸੀ, ਪਰ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਉਹ ਆਪਣੇ ਫਰਜ਼ ਨਿਭਾਏ ਜਿਹੜੇ ਇਸ ਵਿਰਸੇ ਦੇ ਵਿੱਚੋਂ ਮਿਲੇ ਸੀ ਸੰਤ ਸਿਪਾਹੀ ਦੇ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ, ਕਿਉਂਕਿ ਸੱਚ ਦੇ ਬੋਲ ਸੀ, ਜਿਹੜੇ ਉਹਨਾਂ ਦੀ ਸੰਗਤ ਕਰਦੇ ਰਹੇ ਉਹਨਾਂ ਨੂੰ ਪਤਾ ਆ, ਜੇ ਕੋਈ ਆਉਂਦਾ ਸੀ ਕੋਈ ਲੈ ਕੇ, ਕਈ ਮੇਰੇ ਵਰਗੇ ਭੁਲੇਖਾ ਲੈ ਕੇ ਆਉਂਦੇ ਸੀ, ਇੱਕਦਮ ਬੁੱਝ ਲੈਂਦੇ ਸੀ ਵੀ ਬੰਦੇ ਦੇ ਅੰਦਰ ਕੀ ਚੱਲ ਰਿਹਾ। ਕਈ ਵਾਰੀ ਅੱਜ ਵੀ ਆਪਾਂ ਕਈ ਵਾਰੀ ਇਹ ਕਰਦੇ ਭਈ ਬਾਬਾ ਜੀ ਇਹ ਮੂਲ ਮੰਤਰ ਕਿੱਥੇ, ਆਦਿ ਸੱਚ ਜੁਗਾਦ ਸੱਚ ਤੱਕ ਆ, ਤੇ ਉਹਨੇ ਕਹਿਣਾ ਪਹਿਲਾਂ ਤੂੰ ਦੱਸ ਕਿੱਥੇ ਤੱਕ ਪੜ੍ਹਦਾ, ਤੇ ਬੰਦੇ ਨੇ ਇੱਕਦਮ ਝੁਣਝੁਣੀ ਛਿੜ ਜਾਣੀ। ਮੇਰਾ ਕਹਿਣ ਤੋਂ ਭਾਵ ਕਿ ਗੁਰਮਤਿ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਇਹ ਜਥੇਬੰਦੀ ਨੇ ਆਪਣਾ ਹਮੇਸ਼ਾ ਇਹ ਰੋਲ ਸਾਰਥਕ ਨਿਭਾਇਆ।
ਇਸ ਦਮਦਮੀ ਟਕਸਾਲ ਤੋਂ ਕਈਆਂ ਨੂੰ ਡਰ ਵੀ ਲੱਗਦਾ। ਉਹ ਡਰ ਕਿਉਂ ਲੱਗਦਾ? ਉਹ ਇਸ ਕਰਕੇ ਲੱਗਦਾ ਕਿਉਂਕਿ ਇਹ ਜਿਹੜੀ ਜਥੇਬੰਦੀ ਆ, ਇਹ ਗੁਰੂ ਨੂੰ ਪ੍ਰਣਾਈ ਜਥੇਬੰਦੀ ਆ। ਇਹ ਸਿਧਾਂਤਕ ਜਥੇਬੰਦੀ ਬਾਣੀ ਤੇ ਬਾਣੇ ਦੇ ਨਾਲ ਸਤਿਕਾਰ ਤੇ ਅਦਬ ਦੇ ਨਾਲ ਆਪ ਵੀ ਤੇ ਦੂਸਰਿਆਂ ਨੂੰ ਵੀ ਕਥਾ ਕੀਰਤਨ ਰਾਹੀਂ ਤੇ ਅੰਮ੍ਰਿਤ ਸੰਚਾਰਨ ਰਾਹੀਂ ਨਾਲ ਜੋੜਦੀ ਆ। ਤੇ ਕਈ ਵਾਰੀ ਮੇਰੇ ਵਰਗੇ ਬੌਣੇ ਕੱਦ ਵਾਲੇ ਇਹ ਮਹਿਸੂਸ ਕਰਦੇ, ਮੈਂ ਅਕਸਰ ਸਟੇਜਾਂ ਤੇ ਕਹਿੰਦਾ ਹੁੰਦਾ ਕਿ ਜੇ ਕੋਈ ਬੰਦਾ ਕਹਿ ਲੈ ਵੀ ਕਿਸੇ ਚੀਜ਼ ਨੂੰ ਧੁੰਦਲਾ ਕਰ ਦਿਆਂਗੇ, ਕੁਝ ਸਮੇਂ ਲਈ ਤਾਂ ਧੁੰਦਲਾ ਹੋ ਜਾਂਦਾ, ਪਰ ਸੱਚ ਹਮੇਸ਼ਾ ਸੱਚ ਰਹਿੰਦਾ, ਉਹਨੂੰ ਕਦੇ ਵੀ ਧੁੰਦਲਾ ਨਹੀਂ ਕੀਤਾ ਜਾ ਸਕਦਾ। ਇਹ ਠੀਕ ਆ, ਧੁੰਦ ਕੁਝ ਸਮੇਂ ਲਈ ਉਹਦਾ ਚਿਹਰਾ ਵਿਗਾੜ ਸਕਦੀ ਆ। ਸੋ ਮੈਂ ਇਸ ਹੈੱਡਕੁਆਟਰ ਦੇ ਉੱਤੇ ਵਧਾਈ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿਉਂਕਿ ਕਈ ਮੈਂ ਅਕਸਰ ਸਟੇਜਾਂ ਤੇ ਕਹਿੰਦਾ ਸ਼ਖਸੀਅਤਾਂ ਆ ਜਿਹੜੀਆਂ ਜਥੇਬੰਦੀਆਂ ਦਾ ਫਾਇਦਾ ਲੈਂਦੀਆਂ, ਕਈ ਸ਼ਖਸੀਅਤਾਂ ਜਥੇਬੰਦੀਆਂ ਨੂੰ ਵੀ ਫਾਇਦਾ ਦੇ ਜਾਂਦੀਆਂ। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇਸ਼ ਤੇ ਵਿਦੇਸ਼ ਦੇ ਵਿੱਚ ਜੇ ਅੱਜ ਦਮਦਮੀ ਟਕਸਾਲ ਦੀਆਂ ਵੱਡੀਆਂ ਬ੍ਰਾਂਚਾਂ ਚੱਲ ਰਹੀਆਂ, ਉਹ ਇਹਨਾਂ ਦੀ ਬਦੌਲਤ ਆ। ਉੱਥੇ ਕੋਈ ਨਿੱਜ ਲਈ ਨਹੀਂ ਦੁਕਾਨਦਾਰੀ ਚੱਲਦੀ, ਦੁਕਾਨਦਾਰੀ ਮੈਂ ਤਾਂ ਲਫ਼ਜ਼ ਵਰਤ ਲਿਆ। ਕਈ ਵਾਰੀ ਇਹ ਮਹਿਸੂਸ ਹੁੰਦਾ ਇਹ ਕੋਈ ਦੁਕਾਨਦਾਰੀਆਂ ਨਹੀਂ, ਇਹ ਗੁਰੂ ਮੱਤ ਦੀ ਤੇ ਗੁਰੂ ਦੇ ਪਵਿੱਤਰ ਸਿਧਾਂਤ ਦੀ ਸੋਚ ਆ ਜਿਹੜੀ ਲੋਕਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਆ। ਵਿਦੇਸ਼ ਦੇ ਵਿੱਚ ਵੀ ਅੱਜ ਅੰਮ੍ਰਿਤ ਸੰਚਾਰ ਹੋ ਰਿਹਾ, ਵਿਦੇਸ਼ ਦੇ ਵਿੱਚ ਵੀ ਕਥਾ ਕੀਰਤਨ ਦਾ ਪ੍ਰਵਾਹ ਚੱਲ ਰਿਹਾ ਤੇ ਇਸ ਦੇਸ਼ ਦੇ ਵਿੱਚ ਵੀ ਚੱਲ ਰਿਹਾ। ਹੁਣੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਬਾਬਾ ਬੰਤਾ ਸਿੰਘ ਜੀ ਪਾ ਕੇ ਗਏ ਕਿ ਕਿੰਨੇ ਸਕੂਲ ਕਾਲਜ ਗੁਰਮਤਿ ਦੇ ਵਿਦਿਆਲੇ ਤੇ ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਕਈ ਵਾਰੀ ਇਹੋ ਜਿਹੀਆਂ ਵੀ ਸਥਿਤੀਆਂ ਆ ਜਾਂਦੀਆਂ ਕਿ ਦੁਆਬੇ ਦੇ ਵਿੱਚ ਮੈਂ ਦੇਖਦਾ ਕਈ ਵਾਰੀ ਗੁਰਮਤਿ ਦੇ ਉਸ ਫਲਸਫੇ ਅਨੁਸਾਰ ਪ੍ਰਚਾਰ ਨਹੀਂ ਹੁੰਦੇ, ਪਰ ਦਮਦਮੀ ਟਕਸਾਲ ਨੇ ਜਦ ਦੁਆਬੇ ਦੇ ਵਿੱਚ ਵੀ ਆਪਣੇ ਉਹਨਾਂ ਸਥਾਨਾਂ ਦੀ ਸੇਵਾ ਸੰਭਾਲੀ ਆ ਤੇ ਮੈਨੂੰ ਖੁਸ਼ੀ ਆ ਕਿ ਉਹ ਗੁਰਮਤਿ ਦੀਆਂ ਸੰਦਲੀ ਪੈੜਾਂ ਅੱਜ ਉਹ ਵੀ ਚੁੰਮ ਰਹੇ ਆ। ਸੋ ਮੈਂ ਜਿੱਥੇ ਉਹਨਾਂ ਮਹਾਨ ਸਾਡੇ ਖਲਨਾਇਕਾਂ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਇੱਕੋ ਹੀ ਸੰਕਲਪ ਕੀਤਾ ਸੀ, ਕਰਨੀ ਤੇ ਕਥਨੀ ਦੇ ਸੂਰਾ, ਜੋ ਕਹਿ ਦਿੱਤਾ ਤੇ ਉਹ ਕੀਤਾ, ਤੇ ਸੰਤ ਸਿਪਾਹੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ, ਕਾਮਨਾ ਵੀ ਕਰਦਾ ਕਿ ਗੁਰੂ ਸਾਹਿਬ ਜੀ ਕਿਰਪਾ ਕਰਿਓ ਇਸ ਪਵਿੱਤਰ ਜਥੇਬੰਦੀ ਨੂੰ ਗੁਰੂ ਸਾਹਿਬ ਜੀ ਆਪਣੀਆਂ ਸਾਰੀਆਂ ਬਖਸ਼ਿਸ਼ਾਂ ਰੱਖਣੀਆਂ। ਆ ਜਿੰਨੇ ਵੀ ਸਟੇਜ ਤੇ ਮਹਾਂਪੁਰਸ਼ ਬੈਠੇ ਆ, ਇਹ ਸਾਰਿਆਂ ਦੇ ਵਿੱਚੋਂ ਬਹੁਤ ਸਾਰੇ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਸਮਕਾਲੀ ਵੀ ਰਹੇ ਆ।
ਉਹਨਾਂ ਨੂੰ ਉਹ ਗੁੱਝੇ ਜਿਹੜੇ ਭੇਤ ਜਿਹੜੇ ਗੁਰਮਤਿ ਦੇ ਸੀ, ਉਹ ਵੀ ਸਾਰੇ ਇਹਨਾਂ ਦੇ ਵਿੱਚ ਬੈਠੇ ਆ। ਸੋ ਮੈਂ ਅੰਤ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਵੀ ਕਰਦਾ ਬਾਬਾ ਜੀ ਦਾ। ਬੜੇ ਦਿਨ ਹੋ ਗਏ ਸੀ ਇੱਕ ਚੱਕਰ ਚੱਲ ਰਿਹਾ ਸੀ, ਮੀਡੀਆ 'ਚ ਵੀ ਖੂਬ ਇਹ ਚਰਚਾ ਚੱਲੀ ਕਿ 6 ਤਰੀਕ ਨੂੰ ਉੱਥੇ ਕੀ ਹੋਊਗਾ, ਤੇ ਆਪ ਫਿਕਰਮੰਦ ਵੀ ਸਾਰੇ ਹੋਏ ਕਿ 6 ਤਰੀਕ ਨੂੰ ਉੱਥੇ ਜਿੱਥੇ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੀ ਸ੍ਰੀ AkalTakht ਸਾਹਿਬ, ਜਿਹੜਾ ਸਾਡਾ ਮਹਾਨ ਤਖਤ ਸਿੱਖਾਂ ਦਾ, ਜਿੱਥੋਂ ਹਰ ਇੱਕ ਸਿੱਖ ਜਿੱਥੋਂ ਮਰਜ਼ੀ ਮੁਨਕਰ ਹੋ ਜਾਏ ਪਰ AkalTakht ਤੋਂ ਕਦੇ ਮੁਨਕਰ ਨਹੀਂ ਹੁੰਦਾ, ਉਸ ਸਥਾਨ ਤੇ ਕੀ ਹੋਊਗਾ। ਪਰ ਮੈਂ ਵਧਾਈ ਦਿੰਦਾ ਸਮੁੱਚੇ ਪੰਥ ਨੂੰ, ਦਮਦਮੀ ਟਕਸਾਲ ਨੂੰ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਸਮੁੱਚੀਆਂ ਛੋਟੀਆਂ ਜਥੇਬੰਦੀਆਂ ਨੂੰ ਵੀ, ਜਿਨ੍ਹਾਂ ਨੇ ਇਹ ਅੱਜ ਸ਼ੱਕ ਵੀ ਕੱਢ ਦਿੱਤੀ ਕਿ ਅਸੀਂ ਗੁਰੂ ਪੰਥ ਨੂੰ ਪਰਨਾਏ ਹੋਏ ਹਾਂ, ਬਸ਼ਰਤੇ ਕਿ ਇੱਕ ਦੂਏ ਦੇ ਨਾਲ ਕਈ ਵਾਰੀ ਵਿਚਾਰਾਂ ਦਾ ਮਤਭੇਦ ਹੋ ਜਾਂਦਾ, ਉਹ ਵਿਚਾਰਾਂ ਦਾ ਮਤਭੇਦ ਬੈਠ ਕੇ ਦੂਰ ਕੀਤਾ ਜਾਵੇ। ਜੇ ਦੂਰ ਬੈਠ ਕੇ ਕੀਤਾ ਜਾਵੇ ਤੇ ਪੰਥ ਨੂੰ ਫਾਇਦਾ ਬੜਾ ਹੋਊਗਾ, ਕਿਉਂਕਿ ਆਹ ਸਮਾਂ ਜਿਹੜਾ ਚੱਲ ਰਿਹਾ ਭਰਾ ਮਾਰੂ ਜੰਗ ਵੱਲ ਨੂੰ ਆਪਾਂ ਵੱਧ ਰਹੇ ਹਾਂ, ਪਰ ਜੇ ਸਤਿਗੁਰੂ ਜੀ ਕਿਰਪਾ ਕਰਨ ਬਾਣੀ ਦੇ ਟਿਕਾ ਨਾਲ ਈਰਖਾ ਦਵੈਸ਼ ਭਾਵਨਾ ਅੰਦਰੋਂ ਕੱਢ ਲਈਏ, ਫਿਰ ਸਤਿਗੁਰੂ ਜੀ ਖੁਸ਼ੀਆਂ ਬਖਸ਼ਿਸ਼ ਕਰਨਗੇ। ਸੋ ਮੈਂ ਅੰਤ ਦੇ ਵਿੱਚ ਬਹੁਤ ਸਤਿਕਾਰ ਸ਼ਖਸੀਅਤਾਂ ਸਿੰਘ ਸਾਹਿਬਾਨ ਵੀ ਪਹੁੰਚੇ ਆ, ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਦੀਆਂ ਮੁੱਖ ਸ਼ਖਸੀਅਤਾਂ, ਕਾਰ ਸੇਵਾ ਵਾਲੇ ਤੇ ਬਾਕੀ ਮਹਾਂਪੁਰਸ਼ ਪਹੁੰਚੇ ਆ। ਮੈਂ ਜਿੱਥੇ ਉਹਨਾਂ ਮਹਾਂਪੁਰਸ਼ਾਂ ਦੇ, ਉਹਨਾਂ ਪਵਿੱਤਰ ਕਾਰਨਾਮਿਆਂ ਦੇ ਤੇ ਉਹਨਾਂ ਦਾ ਸੱਚ ਦੇ ਪੁਜਾਰੀ ਸੰਤ ਸਿਪਾਹੀ ਕਰਨੀ ਤੇ ਕਥਨੀ ਦੇ ਸੂਰਾ, ਉਹਨਾਂ ਨੂੰ ਸ਼ਰਧਾ ਭੇਟ ਵੀ ਕਰਦਾ ਤੇ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰੂ ਜੀ ਸਾਨੂੰ ਵੀ ਸੋਝੀ ਬਖਸ਼ਿਸ਼ ਕਰ, ਜਿਹੜੇ ਸੱਚ ਦੇ ਪਹਿਰੇ ਉਹ ਦੇ ਕੇ ਗਏ, ਸਾਡੇ ਵਿੱਚ ਵੀ ਅੱਜ ਉਹ ਸੱਚ ਬੋਲਣ ਦੀ ਜਾਚ ਆ ਜਾਏ। ਇੰਨੀ ਬੇਨਤੀ ਕਰਕੇ ਆਪਣੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਬੜੇ ਲੰਬੇ ਦਿਨਾਂ ਤੋਂ ਕਹਿਣ ਤੋਂ ਭਾਵ ਆ ਸਾਰੇ ਨਗਰਾਂ ਦੇ ਆਲੇ ਦੁਆਲੇ, ਤੇ ਫਿਰ ਰਾਤ ਨੂੰ ਆਰਾਮ ਵਿਸ਼ਰਾਮ ਵੀ ਕਰਨਾ, ਬੜੀ ਚੱਲਦੀ ਮਹੀਰ ਜਿਹਨੂੰ ਆਪਾਂ ਕਹਿ ਦਿੰਦੇ ਚੱਲਦਾ ਬਹੀਰ, ਉਹ ਚੱਲਦਾ ਬਹੀਰ ਵੀ ਚਲਾਇਆ ਤੇ ਪ੍ਰੇਰਨਾ ਵੀ ਕੀਤੀ। ਤੇ ਅੱਜ ਦੇਖਦੇ ਹਾਂ ਆਪਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਅਸਥਾਨ ਦੇ ਉੱਤੇ ਆਪਾਂ ਸਾਰੇ ਨਤਮਸਤਕ ਹੋ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ।